ਉਹ ਅੱਜ ਲੋਕਾਂ ਨੂੰ ਨਹੀਂ ਚਾਹੀਦੀ ਇਹ ਫੈਕਟਰੀ, ਕਿਉਂ ਤੁਸੀਂ ਧੱਕੇ ਨਾਲ ਦੇ ਰਹੇ ਹੋ? ਹੁਣ ਇਹ ਲੋਕਾਂ ਦੀ ਸਰਕਾਰ ਨਹੀਂ ਰਹੀ। ਜਿਹੜੇ ਗੈਂਗਸਟਰ ਹੁੰਦੇ ਆ, ਰੇਪਿਸਟ ਹੁੰਦੇ ਆ, ਰੇਪ ਕਰਦੇ ਆ ਕੁੜੀਆਂ ਦੇ, ਉਹ ਖੁੱਲੇ ਘੁੰਮਦੇ ਫਿਰਦੇ ਆ। ਹੱਕ ਸੱਚ ਲਈ ਲੜਦੇ ਆਗੂਆਂ ਨੂੰ ਤੁਸੀਂ 3-3 ਵਜੇ ਜਾ ਕੇ ਘਰਾਂ ਤੋਂ ਚੱਕ ਲੈਂਦੇ ਹੋ। ਪ੍ਰਸ਼ਾਸਨ ਦੀ ਘਟੀਆ ਹਰਕਤ, ਥੋੜੇ ਦਿਨ ਪਹਿਲਾਂ ਹੀ ਇਹਨਾਂ ਨੇ ਗੁਰੂ ਘਰ ਦੇ ਵਿੱਚ ਜਾ ਕੇ ਗੁਰੂ ਘਰ ਦੀ ਬੇਅਦਬੀ ਕੀਤੀ, ਤਾਰਾਂ ਪੱਟੀਆਂ ਗੁਰੂ ਘਰ ਦੀਆਂ। ਮੈਨੂੰ ਇਹ ਇੱਕ ਗੱਲ ਦੱਸਣ, ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ? ਇਹ ਵਰਦੀ ਪਾਉਣ ਲਈ ਕਦੇ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਨਹੀਂ ਲੈਤਾ? ਇਹ ਬੇਅਦਬੀ ਨਹੀਂ ਸੀ? ਪੂਰੇ 1 ਸਾਲ ਤੋਂ ਇੱਥੇ ਇੰਨੀ ਠੰਡ 'ਚ, ਇੰਨੀ ਗਰਮੀ 'ਚ ਬੈਠੇ ਆ ਸਾਡੀਆਂ ਮਾਵਾਂ ਭੈਣਾਂ, ਸਾਡੇ ਬਜ਼ੁਰਗ ਇੱਥੇ ਬੈਠੇ ਆ। ਇਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਦੇ ਵੋਟਾਂ ਤੋਂ ਪਹਿਲਾਂ ਕਹਿੰਦੀ ਸੀ ਇਹ ਲੋਕਾਂ ਦੀ ਸਰਕਾਰ ਆ, ਲੋਕਾਂ ਦੇ ਕਹਿਣ ਤੇ ਚੱਲੂਗੀ, ਉਹ ਅੱਜ ਲੋਕਾਂ ਨੂੰ ਨਹੀਂ ਚਾਹੀਦੀ ਇਹ ਫੈਕਟਰੀ, ਕਿਉਂ ਤੁਸੀਂ ਧੱਕੇ ਨਾਲ ਦੇ ਰਹੇ ਹੋ? ਹੁਣ ਇਹ ਲੋਕਾਂ ਦੀ ਸਰਕਾਰ ਨਹੀਂ ਰਹੀ। ਸਾਡੇ ਇਹ ਪ੍ਰਸ਼ਾਸਨ ਦੀ ਘਟੀਆ ਹਰਕਤ, ਥੋੜੇ ਦਿਨ ਪਹਿਲਾਂ ਹੀ ਇਹਨਾਂ ਨੇ ਗੁਰੂ ਘਰ ਦੇ ਵਿੱਚ ਜਾ ਕੇ ਗੁਰੂ ਘਰ ਦੀ ਬੇਅਦਬੀ ਕੀਤੀ, ਤਾਰਾਂ ਪੱਟੀਆਂ ਗੁਰੂ ਘਰ ਦੀਆਂ। ਮੈਨੂੰ ਇਹ ਇੱਕ ਗੱਲ ਦੱਸਣ, ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ? ਇਹ ਵਰਦੀ ਪਾਉਣ ਲਈ ਕਦੇ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਨਹੀਂ ਲੈਤਾ? ਇਹ ਬੇਅਦਬੀ ਨਹੀਂ ਸੀ? ਅਸੀਂ ਮੰਨਦੇ ਆ ਇਹ ਤੁਹਾਡੀ ਡਿਊਟੀ ਆ, ਪਰ ਤੁਸੀਂ ਡਿਊਟੀ ਵੀ ਇੱਕ ਲਿਮਿਟ 'ਚ ਰਹਿ ਕੇ ਕਰੋ। ਤੁਹਾਡਾ ਕੀ ਹੱਕ ਆ ਕਿਸੇ ਦੀ ਪਰਸਨਲ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦਾ? ਜਿਹੜੇ ਗੈਂਗਸਟਰ ਹੁੰਦੇ ਆ, ਰੇਪਿਸਟ ਹੁੰਦੇ ਆ, ਰੇਪ ਕਰਦੇ ਆ ਕੁੜੀਆਂ ਦੇ, ਉਹ ਖੁੱਲੇ ਘੁੰਮਦੇ ਫਿਰਦੇ ਆ। ਹੱਕ ਸੱਚ ਲਈ ਲੜਦੇ ਆਗੂਆਂ ਨੂੰ ਤੁਸੀਂ 3-3 ਵਜੇ ਜਾ ਕੇ ਘਰਾਂ ਤੋਂ ਚੱਕ ਲੈਂਦੇ ਹੋ। ਹੱਕ ਸੱਚ ਲਈ ਲੜਦੇ ਲੋਕਾਂ ਤੇ ਤੁਸੀਂ 1 ਮਿੰਟ ਦੇ ਵਿੱਚ ਦੀ ਲਾਠੀ ਚਾਰਜ ਕਰ ਦਿੰਦੇ ਹੋ।